ਗਿਆਰਾਂ ਅਠਵੰਜਾ ਭਰਤੀ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਰਿਵਿਊ ਪਟੀਸ਼ਨ ਦਰਜ ਕਰੋ, ਦਰਜ ਕਰੋ, ਦਰਜ ਕਰੋ। ਮੀਟਿੰਗ ਦੇ ਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਅਦਾ ਖਿਲਾਫੀ ਕਰਨ ਵਾਲਾ ਸੀਐਮ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਵਾਅਦਾ ਕਰਕੇ ਮੁੱਕਰਨ ਵਾਲਾ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗਿਆਰਾਂ ਅਠਵੰਜਾ ਭਰਤੀ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ। ਲੜਦੇ ਲੋਕ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਿਵਿਊ ਪਟੀਸ਼ਨ ਦਾਇਰ ਕਰੋ,
ਦਾਇਰ ਕਰੋ, ਦਾਇਰ ਕਰੋ।
ਰਿਵਿਊ ਪਟੀਸ਼ਨ ਦਾਇਰ ਕਰੋ,
ਦਾਇਰ ਕਰੋ, ਦਾਇਰ ਕਰੋ। ਮੁਰਦਾਬਾਦ, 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 ਜ਼ਿੰਦਾਬਾਦ, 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 ਜ਼ਿੰਦਾਬਾਦ। ਦਾਇਰ ਕਰੋ, ਦਾਇਰ ਕਰੋ। ਮੁਰਦਾਬਾਦ, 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 ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
ਸਾਨੂੰ ਸਾਡੀ ਜਿਹੜੀ ਐਸੋਸੀਏਸ਼ਨ ਹੈਗੀ ਆ, ਉਹ ਗਿਆਰਾਂ ਅਠਵੰਜਾ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਫਰੰਟ ਹੈ ਜੀ। ਸਾਡੀ ਭਰਤੀ ਦੋ ਹਜ਼ਾਰ ਇੱਕੀ ਵਿੱਚ ਹੋਈ ਸੀ। ਉਹ ਭਰਤੀ ਅਸੀਂ ਡਬਲ ਬੈਂਚ ਤੋਂ ਜਿੱਤ ਗਏ। ਫਿਰ ਉਸ ਤੋਂ ਬਾਅਦ ਸਾਡਾ ਕੇਸ ਸੁਪਰੀਮ ਕੋਰਟ ਚਲਾ ਜਾਂਦਾ, ਜਿੱਥੇ ਅਸੀਂ ਸੁਪਰੀਮ ਕੋਰਟ 'ਚ ਕੇਸ ਹਾਰ ਜਾਂਦੇ ਹਾਂ। ਉਸ ਕੇਸ ਹਾਰਨ ਤੋਂ ਬਾਅਦ ਸਰਕਾਰ ਨੇ ਮੋਡੀਫਿਕੇਸ਼ਨ ਜਿਹੜੀ ਦਾਇਰ ਕੀਤੀ ਤੇ ਉਹ ਸਾਨੂੰ ਨਵੀਂ ਭਰਤੀ ਤੱਕ ਕਾਲਜਾਂ ਵਿੱਚ ਬਣੇ ਰਹਿਣ ਦਾ ਸਮਾਂ ਮਿਲਦਾ। ਪਰ ਉਸ ਮੋਡੀਫਿਕੇਸ਼ਨ ਤੋਂ ਬਾਅਦ ਜਿਹੜੀ ਰਿਵਿਊ ਪਟੀਸ਼ਨ ਦਾਇਰ ਕਰਨੀ ਸੀ, ਜਿਹਦੇ ਵਿੱਚ ਉਹਨਾਂ ਨੇ ਜੱਜਮੈਂਟ ਚੈਲੰਜ ਕਰਨੀ ਸੀ, ਉਹ ਅੱਜ ਤੱਕ ਦਾਇਰ ਨਹੀਂ ਕੀਤੀ। ਉਹ ਦੋ ਮਹੀਨੇ ਪਹਿਲਾਂ ਹੋਣ ਵਾਲਾ ਕੰਮ ਜਿਹੜਾ ਅੱਜ ਤੱਕ ਨਹੀਂ ਹੋਇਆ। ਸਿੱਖਿਆ ਮੰਤਰੀ ਟਵੀਟ ਕਰਕੇ ਲੋਕਾਂ ਨੂੰ ਇਹ ਦੱਸਦਾ ਵੀ ਅਸੀਂ ਇਹ ਭਰਤੀ ਬਚਾਉਣ ਦਾ ਹਰ ਸੰਭਵ ਯਤਨ ਕਰਾਂਗੇ, ਪਰ ਅੱਜ ਤੱਕ ਉਹ ਯਤਨ ਸਾਨੂੰ ਨਜ਼ਰ ਨਹੀਂ ਆਉਂਦੇ।
ਕਾਰਨ ਕੀ ਹੈ, ਕਿਉਂ ਨਹੀਂ ਕੀਤਾ ਜੀ ਉਹਨਾਂ ਨੇ?
ਇਹ ਇਹਨਾਂ ਦੀ ਬਦਨੀਤੀ ਹੈ ਜੀ। ਪੱਕਾ ਰੁਜ਼ਗਾਰ ਦੇਣਾ ਇਹਨਾਂ ਦੀ ਨੀਤੀ ਨਹੀਂ ਹੈਗੀ। ਭਾਵੇਂ ਇਹ ਸਿੱਖਿਆ ਕ੍ਰਾਂਤੀ ਦੇ ਜਿੰਨੇ ਮਰਜ਼ੀ ਦਾਅਵੇ ਵਾਅਦੇ ਕਰੀ ਜਾਣ, ਪਰ ਕਿਸੇ ਵੀ ਸਰਕਾਰ ਦੀ, ਜਿਵੇਂ ਪਿਛਲੀਆਂ ਸਰਕਾਰਾਂ ਸੀ, ਉਹੋ ਜਿਹੀ ਵਤੀਰਾ ਇਹਨਾਂ ਦਾ। ਤੁਸੀਂ ਸੋਚ ਕੇ ਦੇਖੋ ਵੀ ਸਰਕਾਰੀ ਕਾਲਜਾਂ ਦੇ ਸੱਠ ਪ੍ਰਤੀਸ਼ਤ ਜਿਹੜੇ ਅਧਿਆਪਕ ਨੇ, ਉਹ ਬਾਹਰ ਹੋ ਚੁੱਕੇ ਨੇ। ਇੱਕ ਸਰਕਾਰੀ ਕਾਲਜਾਂ ਵਿੱਚ ਇਸ ਸਮੇਂ ਬਾਰਾਂ ਤੇਰਾਂ ਸੌ ਰੈਗੂਲਰ ਪ੍ਰੋਫੈਸਰ ਨੇ, ਜਿਨ੍ਹਾਂ ਚੋਂ ਹਜ਼ਾਰ ਪ੍ਰੋਫੈਸਰ ਬਾਹਰ ਹੋ ਚੁੱਕੇ ਆ ਤੇ ਸੱਤਰ ਅੱਸੀ ਪ੍ਰਤੀਸ਼ਤ ਪ੍ਰੋਫੈਸਰ ਬਾਹਰ ਹੋਣ ਦੇ ਬਾਵਜੂਦ ਵੀ ਮੁੱਖ ਮੰਤਰੀ ਦਾ ਇੱਕ ਵੀ ਬਿਆਨ ਨਾ ਆਉਣਾ ਕੀ ਦੱਸਦਾ? ਛਿਹੱਤਰ ਹਜ਼ਾਰ ਵਿਦਿਆਰਥੀਆਂ ਨੂੰ ਪੜ੍ਹਾਉਣ ਵਾਲੇ ਅਧਿਆਪਕਾਂ ਦਾ ਰੁਜ਼ਗਾਰ ਖਤਮ ਹੋ ਚੁੱਕਿਆ, ਉਹਨਾਂ ਦੇ ਵਿਦਿਆਰਥੀਆਂ ਨੂੰ ਪੜ੍ਹਾਊਗਾ ਕੌਣ ਇੱਕ ਸਾਲ ਬਾਅਦ? ਇਸ ਗੱਲ ਤੇ ਮੁੱਖ ਮੰਤਰੀ ਦਾ ਕੋਈ ਬਿਆਨ ਨਹੀਂ। ਸਾਨੂੰ ਕੀ ਪਤਾ ਲੱਗਦਾ ਵੀ ਇਹਨਾਂ ਦੀ ਸਿੱਖਿਆ ਕ੍ਰਾਂਤੀ ਵਾਲੀ ਕੋਈ ਨੀਤੀ ਨਹੀਂ ਹੈਗੀ।
ਸਰਕਾਰ ਆਪਣਾ ਪੱਖ ਨਹੀਂ ਰੱਖਦੀ ਕੋਰਟ ਵਿੱਚ, ਤਾਂ ਲੱਗਦਾ ਸਟੈਪ ਕੀ ਹੋਊ?
ਦੇਖੋ ਜੀ, ਅਸੀਂ ਆਪਣੇ ਅਸੀਂ ਆਪਣੀਆਂ ਰਿਵਿਊ ਪਟੀਸ਼ਨ ਫਾਈਲ ਕਰ ਰਹੇ ਹਾਂ ਜੀ, ਪਰ ਅਸੀਂ ਇਸ ਸਰਕਾਰ ਨੂੰ ਹਰ ਫਰੰਟ ਤੇ ਘੇਰਾਂਗੇ ਕਿ ਅਠਾਈ ਸਤੰਬਰ ਆ ਰਿਹਾ, ਇਹ ਭਗਤ ਸਿੰਘ ਦਾ ਦਿਨ ਮਨਾਉਣ ਦਾ ਯਤਨ ਕਰਦੇ ਨੇ, ਅਸੀਂ ਮੁੱਖ ਮੰਤਰੀ, ਸਿੱਖਿਆ ਮੰਤਰੀ ਨੂੰ ਉੱਥੇ ਘੇਰਾਂਗੇ। ਅੱਗੇ ਵੋਟਾਂ ਆਉਣਗੀਆਂ, ਉਹਨਾਂ 'ਚ ਵੀ ਘੇਰਾਂਗੇ। ਜਿਸ ਵੀ ਥਾਂ ਤੇ ਇਹ ਆਪਣਾ ਸਿੱਖਿਆ ਦਾ ਪ੍ਰਚਾਰ ਕਰਨਗੇ, ਅਸੀਂ ਉੱਥੇ ਜਾ ਕੇ ਇਹਨਾਂ ਦੇ ਪ੍ਰਚਾਰ ਦੀ ਫੂਕ ਕੱਢਾਂਗੇ। ਇਸ ਵਾਰ ਹੁਣ ਐਤਵਾਰ ਨੂੰ, ਜੇ ਅੱਜ ਸਾਡੀ ਮੀਟਿੰਗ ਜਿਹੜੀ ਇਹਨਾਂ ਨੇ ਰੱਦ ਕੀਤੀ ਹੈ, ਕੱਲ ਸਾਡੀ ਮੀਟਿੰਗ ਸੀਗੀ, ਉਹ ਰੱਦ ਕਰਤੀ, ਜੇ ਉਹ ਮੀਟਿੰਗ ਦੁਬਾਰ ਤੋਂ ਸਾਨੂੰ ਅੱਜ ਇਹ ਨਹੀਂ ਦਿੰਦੇ ਹੈਗੇ, ਐਤਵਾਰ ਨੂੰ ਅਸੀਂ ਮੁੱਖ ਮੰਤਰੀ ਦੇ ਘਰ ਦਾ ਦੁਬਾਰ ਤੋਂ ਘਿਰਾਓ ਕਰਾਂਗੇ। ਫਿਰ ਸਾਨੂੰ ਚਾਹੇ ਗ੍ਰਿਫਤਾਰ ਕਰਨ, ਲਾਠੀ ਚਾਰਜ ਕਰਨ, ਅਸੀਂ ਪਿੱਛੇ ਨਹੀਂ ਹਟਾਂਗੇ।